ਬਰਸਾਤੀ ਮੌਸਮ 'ਚ ਘਰੋਂ ਨਿਕਲ ਰਹੇ ਨੇ ਖੰਭਾਂ ਵਾਲੇ ਕੀੜੇ। ਕੋਈ ਕਹਿੰਦਾ ਹੈ ਭਮੱਕੜ ਤੇ ਕੋਈ ਕਹਿੰਦਾ ਹੈ ਭੰਮਟ। ਅਸਲੀ ਮੁੱਦਾ, ਕਿਸ ਤਰ੍ਹਾਂ ਪਾਈਏ ਇਹਨਾਂ ਤੋਂ ਛੁਟਕਾਰਾ? ਗਰਮੀ ਤੋਂ ਬਾਅਦ ਬਰਸਾਤੀ ਮੌਸਮ ਥੋੜੀ ਰਾਹਤ ਤਾਂ ਭਾਵੇਂ ਲੈ ਕੇ ਆਉਂਦਾ ਹੈ, ਪਰ ਨਾਲ ਹੀ ਕਈ ਸਮੱਸਿਆਵਾਂ ਵੀ ਜਨਮ ਲੈ ਲੈਂਦੀਆਂ ਨੇ। ਇਹਨਾਂ ਵਿੱਚ ਇੱਕ ਸਭ ਤੋਂ ਵੱਡੀ ਗੰਭੀਰ ਸਮੱਸਿਆ ਹੈ ਘਰਾਂ ਵਿੱਚੋਂ ਬਰਸਾਤ ਤੋਂ ਬਾਅਦ ਖੰਭਾਂ ਵਾਲੇ ਕੀੜੇ, ਜਿਨ੍ਹਾਂ ਨੂੰ ਕਈ ਲੋਕ ਭਮੱਕੜ ਕਹਿੰਦੇ ਨੇ ਤੇ ਕਈ ਭੰਮਟ ਵੀ ਕਹਿ ਦਿੰਦੇ ਨੇ, ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਇਹਨਾਂ ਕੀੜਿਆਂ ਤੋਂ ਛੁਟਕਾਰਾ ਪਾਉਣਾ ਬਹੁਤ ਹੀ ਔਖਾ ਹੋ ਜਾਂਦਾ ਹੈ। ਪੁਰਾਣੇ ਸਮਿਆਂ ਵਿੱਚ ਸਾਡੀਆਂ ਮਾਵਾਂ ਭੈਣਾਂ ਆਮ ਹੀ ਕਿਹਾ ਕਰਦੀਆਂ ਸਨ ਕਿ ਰੋਟੀ ਜਲਦੀ ਜਲਦੀ ਖਾ ਲਓ, ਫਿਰ ਭਮੱਕੜ ਨਿਕਲ ਆਉਣਗੇ ਤੇ ਇਹਨਾਂ ਨੇ ਰੋਟੀਆਂ ਵੀ ਨਹੀਂ ਖਾਣ ਦੇਣੀਆਂ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਇਹਨਾਂ ਤੋਂ ਕਿਵੇਂ ਛੁਟਕਾਰਾ ਪਾਉਣਾ ਹੈ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਅੰਤ ਤੱਕ ਦੇਖਦੇ ਰਹਿਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਮਾਨਸੂਨ ਦੀ ਬਾਰਿਸ਼ ਕਈ ਸਮੱਸਿਆਵਾਂ ਨੂੰ ਲੈ ਕੇ ਆਉਂਦੀ ਹੈ, ਜਿਸ ਵਿੱਚੋਂ ਸਭ ਤੋਂ ਵੱਡੀ ਸਮੱਸਿਆ ਖੰਭਾਂ ਵਾਲੇ ਕੀੜਿਆਂ ਕਾਰਨ ਹੁੰਦੀ ਹੈ। ਇਹ ਸਮੱਸਿਆ ਹਰ ਕਿਸੇ ਲਈ ਸਿਰਦਰਦੀ ਬਣ ਗਈ ਹੈ। ਜੇਕਰ ਬਾਰਿਸ਼ ਤੋਂ ਬਾਅਦ ਖਿੜਕੀਆਂ ਤੇ ਦਰਵਾਜ਼ੇ ਗਲਤੀ ਨਾਲ ਖੁੱਲੇ ਰਹਿ ਜਾਂਦੇ ਨੇ ਤਾਂ ਖੰਭਾਂ ਵਾਲੇ ਕੀੜੇ ਰੌਸ਼ਨੀ ਕਾਰਨ ਆਕਰਸ਼ਿਤ ਹੋ ਜਾਂਦੇ ਨੇ ਅਤੇ ਝੁੰਡਾਂ ਵਿੱਚ ਘਰਾਂ ਵਿੱਚ ਦਾਖਲ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਕੀੜੇ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ, ਇਹ ਵੱਡਾ ਸਵਾਲ ਹੈ, ਪਰ ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਸਧਾਰਨ ਤੇ ਆਸਾਨ ਤਰੀਕੇ ਦੱਸਾਂਗੇ ਜਿਸ ਨਾਲ ਖਿੜਕੀਆਂ ਤੇ ਦਰਵਾਜ਼ੇ ਖੁੱਲੇ ਹੋਣ ਤੇ ਵੀ ਇੱਕ ਵੀ ਖੰਭਾਂ ਵਾਲਾ ਕੀੜਾ ਤੁਹਾਡੇ ਘਰ 'ਚ ਦਾਖਲ ਨਹੀਂ ਹੋਏਗਾ। ਕੀੜੇ ਮਕੌੜੇ ਉੱਥੇ ਵੱਧਦੇ ਨੇ ਜਿੱਥੇ ਸਫਾਈ ਦੀ ਘਾਟ ਹੁੰਦੀ ਹੈ। ਮੀਂਹ ਤੋਂ ਬਾਅਦ ਘਰ ਨੂੰ ਸਾਫ਼ ਰੱਖੋ। ਬਰਸਾਤ ਤੋਂ ਬਾਅਦ ਕੀੜੇ ਮਕੌੜੇ ਲਾਈਟਾਂ ਦੇ ਆਲੇ ਦੁਆਲੇ ਘੁੰਮਣਾ ਸ਼ੁਰੂ ਕਰ ਦਿੰਦੇ ਨੇ। ਜੇਕਰ ਇਹਨਾਂ ਕੀੜਿਆਂ ਨੂੰ ਘਰ ਵਿੱਚ ਦਾਖਲ ਹੋਣ ਤੋਂ ਰੋਕਣਾ ਹੈ ਤਾਂ ਖਿੜਕੀਆਂ ਤੇ ਦਰਵਾਜ਼ਿਆਂ ਵਿੱਚ ਜਾਲੀ ਲਾਉਣੀ ਚਾਹੀਦੀ ਹੈ। ਜਾਲੀ ਦੀ ਵਰਤੋਂ ਨਾਲ ਖਿੜਕੀਆਂ ਤੇ ਦਰਵਾਜ਼ੇ ਖੁੱਲੇ ਵੀ ਰਹਿ ਸਕਦੇ ਨੇ ਅਤੇ ਕੀੜੇ ਮਕੌੜਿਆਂ ਨੂੰ ਘਰ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਸਕਦਾ ਹੈ। ਬਰਸਾਤ ਤੋਂ ਬਾਅਦ ਘਰ ਤੋਂ ਖੰਭਾਂ ਵਾਲੇ ਕੀੜਿਆਂ ਨੂੰ ਦੂਰ ਕਰਨ ਲਈ ਕੌੜੀ ਨਿੰਮ ਅਤੇ ਤੁਲਸੀ ਦੇ ਪੱਤੇ ਲਾਭਦਾਇਕ ਸਾਬਤ ਹੋਣਗੇ। ਇਹਨਾਂ ਦੋਹਾਂ ਚੀਜ਼ਾਂ 'ਚ ਐਂਟੀਸੈਪਟਿਕ ਗੁਣ ਹੁੰਦੇ ਨੇ। ਜੇਕਰ ਤੁਸੀਂ ਨਿੰਮ ਦੇ ਤੇਲ ਦੀ ਸਪਰੇਅ ਬਣਾ ਕੇ ਸ਼ਾਮ ਨੂੰ ਲਾਈਟਾਂ ਦੇ ਆਲੇ ਦੁਆਲੇ ਛਿੜਕ ਦਿਓ ਤਾਂ ਕੀੜੇ ਮਕੌੜੇ ਘਰ ਵਿੱਚ ਨਹੀਂ ਆਉਣਗੇ। ਇਸ ਤੋਂ ਇਲਾਵਾ ਕੀੜੇ ਮਕੌੜਿਆਂ ਨੂੰ ਘਰ ਵਿੱਚ ਦਾਖਲ ਹੋਣ ਤੋਂ ਰੋਕਣ ਲਈ ਤੁਸੀਂ ਖਿੜਕੀਆਂ ਤੇ ਦਰਵਾਜ਼ਿਆਂ ਦੇ ਕੋਲ ਤੁਲਸੀ ਦੇ ਪੱਤੇ ਵੀ ਰੱਖ ਸਕਦੇ ਹੋ। ਤੁਸੀਂ ਮੋਮਬੱਤੀ ਦੀ ਵਰਤੋਂ ਕਰਕੇ ਖੰਭਾਂ ਵਾਲੇ ਕੀੜਿਆਂ ਤੋਂ ਵੀ ਬਚ ਸਕਦੇ ਹੋ। ਇਸ ਦੇ ਲਈ ਘਰ 'ਚ ਵੱਖ-ਵੱਖ ਥਾਵਾਂ ਤੇ ਲਵੈਂਡਰ ਦੀ ਖੁਸ਼ਬੂ ਵਾਲੀਆਂ ਮੋਮਬੱਤੀਆਂ ਜਲਾਓ। ਲਵੈਂਡਰ ਦੀ ਖੁਸ਼ਬੂ ਖੰਭਾਂ ਵਾਲੇ ਕੀੜਿਆਂ ਨੂੰ ਦੂਰ ਕਰਦੀ ਹੈ। ਰਾਤ ਨੂੰ ਘਰ ਵਿੱਚ ਮੋਮਬੱਤੀਆਂ ਰੱਖਣ ਨਾਲ ਖੰਭਾਂ ਵਾਲੇ ਕੀੜੇ ਦੂਰ ਰਹਿੰਦੇ ਨੇ।
ਬੋਰਿਕ ਪਾਊਡਰ ਇੱਕ ਪ੍ਰਭਾਵਸ਼ਾਲੀ ਕੀਟਨਾਸ਼ਕ ਹੈ। ਇਹ ਕੀੜਿਆਂ ਨੂੰ ਘਰ ਤੋਂ ਦੂਰ ਰੱਖਣ ਵਿੱਚ ਮਦਦ ਕਰਦਾ ਹੈ। ਘਰ ਦੇ ਆਲੇ ਦੁਆਲੇ ਖਿੜਕੀਆਂ, ਦਰਵਾਜ਼ਿਆਂ ਤੇ ਕੰਧਾਂ ਕੋਲ ਬੋਰਿਕ ਪਾਊਡਰ ਛਿੜਕ ਦਿਓ। ਇਸ ਨਾਲ ਬਰਸਾਤੀ ਮੌਸਮੀ ਕੀੜਿਆਂ ਦਾ ਪ੍ਰਕੋਪ ਵੀ ਰੁਕ ਜਾਏਗਾ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਡੇ ਕੰਮ ਦੀ ਹੋਏਗੀ। ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।